ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਦੋਸਤੋ, ਇਹ ਕਹਾਣੀ ਹੈ ਇੱਕ ਪੰਜਾਬੀ ਮੁੰਡੇ ਦੀ। ਇੱਕ ਪੰਜਾਬੀ ਮੁੰਡਾ ਜਿਸ ਦਾ ਨਾਮ ਹਰਦੀਪ ਸਿੰਘ ਸੀ, ਉਹ ਕਮਾਈ ਕਰਨ ਲਈ ਦੁਬਈ ਵਿੱਚ ਚਲਾ ਜਾਂਦਾ ਹੈ। ਜਿਸ ਕੰਪਨੀ ਵਿੱਚ ਹਰਦੀਪ ਸਿੰਘ ਨੂੰ ਨੌਕਰੀ ਮਿਲਦੀ ਹੈ, ਉਹ ਕੰਪਨੀ ਬਹੁਤ ਹੀ ਵਧੀਆ ਸੀ ਅਤੇ ਹਰਦੀਪ ਸਿੰਘ ਵੀ ਬਹੁਤ ਹੀ ਮਿਹਨਤੀ ਮੁੰਡਾ ਸੀ। ਉਹ ਮਿਹਨਤ ਕਰਕੇ 2-3 ਸਾਲਾਂ ਦੇ ਵਿੱਚ ਹੀ ਆਪਣੀ ਪਛਾਣ ਬਣਾ ਲੈਂਦਾ ਹੈ। ਜੋ ਹਰਦੀਪ ਦੀ ਕੰਪਨੀ ਦਾ ਮਾਲਕ ਸੀ, ਉਹ ਵੀ ਪੰਜਾਬੀ ਸੀ। ਪੰਜਾਬੀ ਹੋਣ ਦੇ ਨਾਤੇ ਉਹ ਹਰਦੀਪ ਸਿੰਘ ਦਾ ਬਹੁਤ ਤੇਹ ਕਰਦਾ ਹੈ। ਜਦੋਂ ਕਦੇ ਵੀ ਹਰਦੀਪ ਦਾ ਮਨ ਉਦਾਸ ਹੁੰਦਾ ਜਾਂ ਉਸ ਨੂੰ ਇੰਝ ਲੱਗਦਾ ਕਿ ਮੈਂ ਪੰਜਾਬ ਜਾਵਾਂ ਜਾਂ ਕਿਸੇ ਯਾਰ ਦੋਸਤ ਨਾਲ ਗੱਲ ਕਰਾਂ, ਤਾਂ ਹਰਦੀਪ ਆਪਣੇ ਬੌਸ ਕੋਲ ਚਲਾ ਜਾਂਦਾ ਹੈ। ਤਾਂ ਉਹ ਆਪਣੇ ਬੌਸ ਕੋਲ ਜਾ ਕੇ ਕਹਿੰਦਾ ਹੈ ਕਿ ਮੇਰਾ ਇੱਥੇ ਜੀਅ ਨਹੀਂ ਲੱਗ ਰਿਹਾ, ਮੈਨੂੰ ਪੰਜਾਬ ਦੀ ਯਾਦ ਆ ਰਹੀ ਹੈ। ਤਾਂ ਫਿਰ ਉਸ ਦਾ ਬੌਸ ਵੀ ਬੈਠ ਕੇ ਉਸ ਨਾਲ ਗੱਲਾਂ ਬਾਤਾਂ ਕਰਦਾ ਅਤੇ ਦੋਨੋਂ ਬੈਠ ਕੇ ਇਕੱਠੇ ਚਾਹ ਪੀਂਦੇ। ਹਰਦੀਪ ਦੇ ਬੌਸ ਨੇ ਉਸ ਨੂੰ ਕਦੇ ਵੀ ਆਪਣਾ ਮਜ਼ਦੂਰ ਜਾਂ ਕਾਮਾ ਨਹੀਂ ਸਮਝਿਆ। ਹੌਲੀ-ਹੌਲੀ ਉਹਨਾਂ ਦੋਹਾਂ ਦੀ ਦੋਸਤੀ ਬਹੁਤ ਵਧੀਆ ਹੋ ਗਈ। ਇੱਕ ਦਿਨ ਹਰਦੀਪ ਅਤੇ ਉਸ ਦਾ ਬੌਸ ਦੋਨੋਂ ਬੈਠੇ ਚਾਹ ਪੀ ਰਹੇ ਸੀ। ਤਾਂ ਹਰਦੀਪ ਆਪਣੇ ਬੌਸ ਨੂੰ ਕਹਿਣ ਲੱਗਿਆ ਕਿ ਸਰ, ਮੈਂ ਆਪਣੀ ਪਤਨੀ ਨੂੰ ਇੱਧਰ ਬੁਲਾਉਣਾ ਚਾਹੁੰਦਾ ਹਾਂ। ਮੇਰੀ ਪਤਨੀ ਮੈਨੂੰ ਅਕਸਰ ਹੀ ਸ਼ਿਕਾਇਤ ਕਰਦੀ ਹੈ ਕਿ ਤੁਸੀਂ ਮੈਨੂੰ ਕਿਉਂ ਆਪਣੇ ਨਾਲ ਨਹੀਂ ਲੈ ਕੇ ਜਾਂਦੇ, ਆਪਾਂ ਸਾਰੀ ਉਮਰ ਇੱਦਾਂ ਹੀ ਅਲੱਗ ਨਹੀਂ ਰਹਿ ਸਕਦੇ। ਉਸ ਨੇ ਕਿਹਾ, ਸਰ, ਮੈਨੂੰ ਕੋਈ ਤਰੀਕਾ ਦੱਸੋ ਜਿਸ ਨਾਲ ਮੈਂ ਆਪਣੀ ਪਤਨੀ ਨੂੰ ਆਪਣੇ ਕੋਲ ਇੱਧਰ ਬੁਲਾ ਸਕਾਂ। ਪਰ ਹਰਦੀਪ ਦੇ ਸਰ ਨੇ ਉਸ ਨੂੰ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਇੱਧਰ ਨਾ ਬੁਲਾ। ਤਾਂ ਹਰਦੀਪ ਨੇ ਪੁੱਛਿਆ ਕਿ ਸਰ, ਇੱਦਾਂ ਕਿਉਂ? ਉਸ ਦੇ ਬੌਸ ਨੇ ਕਿਹਾ, ਉਸ ਦਾ ਵੀ ਇੱਕ ਖਾਸ ਕਾਰਨ ਹੈ, ਜੇ ਤੂੰ ਪੁੱਛਦਾ ਹੈ ਤਾਂ ਮੈਂ ਤੈਨੂੰ ਦੱਸ ਦਿੰਦਾ ਹਾਂ। ਹਰਦੀਪ ਦੇ ਬੌਸ ਨੇ ਕਿਹਾ ਕਿ ਜਦੋਂ ਮੈਂ ਅੱਜ ਤੋਂ 10 ਸਾਲ ਪਹਿਲਾਂ ਦੁਬਈ ਵਿੱਚ ਆਇਆ ਸੀ ਤਾਂ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੈਂ ਵੀ ਬਿਲਕੁਲ ਤੇਰੀ ਤਰ੍ਹਾਂ ਹੀ ਕਿਸੇ ਕੰਪਨੀ ਵਿੱਚ ਕੰਮ ਕਰਦਾ ਸੀ। ਮੇਰੀ ਪਤਨੀ ਵੀ ਅਕਸਰ ਮੈਨੂੰ ਕਹਿੰਦੀ ਕਿ ਤੁਸੀਂ ਮੈਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਜਾ ਰਹੇ। ਦੁਬਈ ਤਾਂ ਇੰਨਾ ਸੋਹਣਾ ਦੇਸ਼ ਹੈ ਅਤੇ ਨਾਲੇ ਤੁਸੀਂ ਆਪ ਹੀ ਰੋਟੀ ਬਣਾਉਂਦੇ ਹੋ। ਜੇ ਮੈਂ ਤੁਹਾਡੇ ਕੋਲ ਆ ਜਾਵਾਂਗੀ ਤਾਂ ਤੁਹਾਡੀ ਕਾਫੀ ਹੈਲਪ ਹੋ ਜਾਵੇਗੀ। ਤੁਸੀਂ ਆਪਣੀ ਨੌਕਰੀ ਕਰ ਲੈਣਾ ਅਤੇ ਮੈਂ ਘਰੇ ਰਹਿ ਲਿਆ ਕਰਾਂਗੀ। ਉਸਨੇ ਦੱਸਿਆ ਕਿ ਮੈਂ ਆਪਣੀ ਪਤਨੀ ਨੂੰ ਦੁਬਈ ਵਿੱਚ ਬੁਲਾ ਲਿਆ। ਮੈਂ ਮੇਰੀ ਪਤਨੀ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ। ਮੇਰੀ ਪਤਨੀ ਵੀ ਕਾਫੀ ਪੜ੍ਹੀ ਲਿਖੀ ਸੀ। ਉਸਨੇ ਕਿਹਾ, ਮੈਂ 10 ਸਾਲਾਂ ਵਿੱਚ ਇੱਥੇ ਬਹੁਤ ਜ਼ਿਆਦਾ ਤਰੱਕੀ ਕੀਤੀ, ਪਰ ਜੋ ਮੈਂ ਸ਼ੁਰੂ-ਸ਼ੁਰੂ ਵਿੱਚ ਗਲਤੀ ਕੀਤੀ, ਮੈਂ ਨਹੀਂ ਚਾਹੁੰਦਾ ਕਿ ਉਹੀ ਗਲਤੀ ਤੂੰ ਵੀ ਕਰੇਂ। ਤਾਂ ਹਰਦੀਪ ਨੇ ਕਿਹਾ, ਸਰ, ਤੁਸੀਂ ਮੈਨੂੰ ਸਾਫ਼-ਸਾਫ਼ ਗੱਲ ਦੱਸੋ ਅਤੇ ਇੱਦਾਂ ਬੁਝਾਰਤਾਂ ਨਾ ਪਾਓ। ਤਾਂ ਹਰਦੀਪ ਨੂੰ ਉਸਦੇ ਬੌਸ ਨੇ ਦੱਸਿਆ ਕਿ ਜੋ ਇੱਥੇ ਕੰਪਨੀਆਂ ਦੇ ਮਾਲਕ ਹੁੰਦੇ ਹਨ, ਉਹ ਉਹਨਾਂ ਦੇ ਕਾਮਿਆਂ ਦੀਆਂ ਪਤਨੀਆਂ ਨੂੰ ਇਸਤੇਮਾਲ ਕਰਦੇ ਹਨ। ਮੈਂ ਨਹੀਂ ਚਾਹੁੰਦਾ ਕਿ ਜੋ ਮੇਰੇ ਨਾਲ ਹੋਇਆ ਉਹੀ ਤੇਰੇ ਨਾਲ ਹੋਵੇ। ਮੈਂ ਵੀ ਆਪਣੀ ਪਤਨੀ ਨੂੰ ਦੁਬਈ ਵਿੱਚ ਸੱਦ ਲਿਆ ਸੀ। ਮੇਰੀ ਪਤਨੀ ਬਹੁਤ ਹੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਸੀ। ਇੱਕ ਦਿਨ ਕੀ ਹੋਇਆ ਕਿ ਮੇਰੇ ਬੌਸ ਨੂੰ ਪਤਾ ਲੱਗਿਆ ਕਿ ਮੈਂ ਇੱਥੇ ਆਪਣੀ ਪਤਨੀ ਨਾਲ ਰਹਿ ਰਿਹਾ ਹਾਂ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਜਸਵੰਤ, ਆਪਾਂ ਤੁਹਾਡੇ ਘਰ ਇੱਕ ਦਿਨ ਚਾਹ ਪਾਣੀ ਦਾ ਪ੍ਰੋਗਰਾਮ ਰੱਖਦੇ ਹਾਂ, ਨਾਲੇ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਨਾਲੇ ਤੁਹਾਡੀ ਪਤਨੀ ਨੂੰ ਵੀ ਮਿਲ ਲਵਾਂਗੇ, ਕਿਉਂਕਿ ਅਸੀਂ ਕਦੇ ਪੰਜਾਬੀ ਕੁੜੀਆਂ ਨਹੀਂ ਦੇਖੀਆਂ ਅਤੇ ਨਾਲੇ ਉਹਨਾਂ ਦੇ ਹੱਥਾਂ ਦੀ ਚਾਹ ਵੀ ਪੀ ਲਵਾਂਗੇ। ਮੈਨੂੰ ਹੁਣ ਕੀ ਪਤਾ ਸੀ ਕਿ ਅਗਲੇ ਦੇ ਦਿਲ ਵਿੱਚ ਕੀ ਹੈ। ਫਿਰ ਮੈਂ ਇੱਕ ਦਿਨ ਆਪਣੇ ਘਰ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਅਤੇ ਬੌਸ ਨੂੰ ਆਪਣੇ ਘਰ ਬੁਲਾਇਆ। ਮੇਰੀ ਪਤਨੀ ਨੇ ਉਹਨਾਂ ਦੀ ਸੇਵਾ ਕੀਤੀ, ਉਹਨਾਂ ਨੇ ਚਾਹ ਪਾਣੀ ਪੀਤਾ ਅਤੇ ਮੇਰੀ ਪਤਨੀ ਨੇ ਉਹਨਾਂ ਨੂੰ ਖਾਣਾ ਵੀ ਖਵਾਇਆ। ਮੇਰਾ ਬੌਸ ਇੱਕ ਸ਼ੇਖ ਸੀ। ਫਿਰ ਅਗਲੇ ਦਿਨ ਮੈਨੂੰ ਮੇਰੇ ਬੌਸ ਨੇ ਆਪਣੇ ਦਫ਼ਤਰ ਵਿੱਚ ਬੁਲਾਇਆ ਅਤੇ ਮੈਨੂੰ ਕਿਹਾ ਕਿ ਜਸਵੰਤ, ਤੇਰੀ ਪਤਨੀ ਬਹੁਤ ਸੋਹਣੀ ਹੈ। ਮੈਂ ਸੁਣਿਆ ਸੀ ਕਿ ਪੰਜਾਬੀ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ ਹਨ ਅਤੇ ਅੱਜ ਦੇਖ ਵੀ ਲਿਆ। ਤੂੰ ਤਾਂ ਬਹੁਤ ਹੀ ਕਰਮਾਂ ਵਾਲਾ ਹੈ। ਪਰ ਜਸਵੰਤ ਨੂੰ ਇਹ ਗੱਲ ਸੁਣ ਕੇ ਬੜਾ ਅਜੀਬ ਜਿਹਾ ਲੱਗਿਆ ਅਤੇ ਉਸ ਨੂੰ ਮਨ ਹੀ ਮਨ ਆਪਣੇ ਬੌਸ 'ਤੇ ਗੁੱਸਾ ਵੀ ਆਇਆ, ਪਰ ਉਸ ਦਾ ਬੌਸ ਹੋਣ ਕਰਕੇ ਉਹ ਕੁਝ ਨਾ ਬੋਲ ਸਕਿਆ। ਫਿਰ ਜਸਵੰਤ ਨੇ ਦੱਸਿਆ ਕਿ ਮੇਰਾ ਬੌਸ ਹਰ ਹਫ਼ਤੇ ਸਾਡੇ ਘਰ ਆਉਂਦਾ ਚਾਹ ਪਾਣੀ ਪੀਣ ਦੇ ਬਹਾਨੇ। ਫਿਰ ਮੇਰੇ ਬੌਸ ਨੇ ਮੇਰੀ ਗੈਰ ਹਾਜ਼ਰੀ ਵਿੱਚ ਵੀ ਮੇਰੇ ਘਰ ਆਉਣਾ ਸ਼ੁਰੂ ਕਰ ਦਿੱਤਾ, ਜਦੋਂ ਮੈਂ ਕੰਮ 'ਤੇ ਹੁੰਦਾ ਸੀ। ਇੱਕ ਦੋ ਵਾਰ ਤਾਂ ਮੇਰੀ ਪਤਨੀ ਨੇ ਕੁਛ ਨਹੀਂ ਕਿਹਾ ਕਿ ਚੱਲ ਕੋਈ ਨਾ, ਮੇਰੇ ਘਰ ਵਾਲੇ ਦਾ ਬੌਸ ਹੈ। ਪਰ ਜਦੋਂ ਮੇਰੇ ਬੌਸ ਦੀਆਂ ਹਰਕਤਾਂ ਜ਼ਿਆਦਾ ਹੀ ਵਧਣ ਲੱਗੀਆਂ ਤਾਂ ਮੈਨੂੰ ਮੇਰੀ ਪਤਨੀ ਨੇ ਕਿਹਾ ਕਿ ਤੁਸੀਂ ਆਪਣੇ ਬੌਸ ਨੂੰ ਕਹੋ ਕਿ ਸਰ, ਜਦੋਂ ਜਾਣਾ ਹੁੰਦਾ ਤੁਸੀਂ ਮੇਰੇ ਨਾਲ ਚੱਲਿਆ ਕਰੋ। ਤਾਂ ਮੈਂ ਕਿਹਾ ਕਿ ਕਮਲੀਏ, ਮੈਂ ਆਪਣੇ ਬੌਸ ਨੂੰ ਇੱਦਾਂ ਕਿੱਦਾਂ ਕਹਿ ਸਕਦਾ ਹਾਂ, ਮੈਨੂੰ ਤਾਂ ਹੋਰ ਕਿਤੇ ਕੰਮ ਵੀ ਨਹੀਂ ਮਿਲਣਾ, ਮਸਾਂ ਹੀ ਤਾਂ ਮੈਨੂੰ ਇੱਕ ਜੌਬ ਮਿਲੀ ਹੈ। ਮੇਰਾ 5 ਸਾਲ ਦਾ ਤਜਰਬਾ ਬਣ ਲੈਣ ਦੇ, ਫਿਰ ਆਪਾਂ ਕੰਪਨੀ ਬਦਲ ਦੇਵਾਂਗੇ ਅਤੇ ਤੂੰ ਓਨਾ ਟਾਈਮ ਔਖੀ ਸੌਖੀ ਕੱਢ, ਕਿਉਂਕਿ ਮੈਨੂੰ 3 ਸਾਲ ਕੰਮ ਕਰਦੇ ਨੂੰ ਹੋ ਚੁੱਕੇ ਹਨ ਅਤੇ 2 ਸਾਲ ਬਸ ਹੋਰ ਹਨ। ਦੁਬਈ ਵਿੱਚ ਹਰ ਇੱਕ ਕੰਪਨੀ ਦਾ ਰੂਲ ਹੁੰਦਾ ਹੈ ਕਿ ਉਹ ਕੰਮ ਕਰਨ ਵਾਲੇ ਮਜ਼ਦੂਰਾਂ ਨਾਲ ਇੱਕ ਕੰਟਰੈਕਟ ਕਰਦੀਆਂ ਹਨ। ਜਿਹੜਾ ਵੀ ਮਜ਼ਦੂਰ ਉਸ ਕੰਟਰੈਕਟ ਤੋਂ ਪਹਿਲਾਂ ਕੰਮ ਤੋਂ ਮੁੱਕਰਦਾ ਹੈ ਜਾਂ ਕੰਮ ਨੂੰ ਛੱਡਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੀ ਸੈਲਰੀ ਨਹੀਂ ਦਿੱਤੀ ਜਾਂਦੀ। ਇਸ ਲਈ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਇੱਕ ਵਾਰ ਤੂੰ ਚੁੱਪ ਰਹਿ, ਜੇ ਜ਼ਿਆਦਾ ਗੱਲ ਵਧੀ ਤਾਂ ਮੈਨੂੰ ਫਿਰ ਦੱਸੀਂ। ਚਲੋ ਇੱਦਾਂ ਹੀ ਕੁਝ ਸਮਾਂ ਲੰਘਿਆ। ਫਿਰ ਮੈਨੂੰ ਮੇਰੇ ਬੌਸ ਨੇ ਦਫ਼ਤਰ ਵਿੱਚ ਬੁਲਾਇਆ ਤੇ ਆਖਿਆ ਕਿ ਤੁਸੀਂ ਹੁਣ ਹੋਰ ਕੰਪਨੀ 'ਚ ਕੰਮ ਲੱਭ ਲਓ, ਮੈਂ ਤੁਹਾਨੂੰ ਹੋਰ ਕੰਮ ਨਹੀਂ ਦੇ ਸਕਦਾ। ਮੈਂ ਬੌਸ ਨੂੰ ਕਿਹਾ ਕਿ ਸਰ, ਮੇਰਾ ਤੁਹਾਡੇ ਨਾਲ ਕੰਟਰੈਕਟ ਹੋਇਆ ਹੈ, ਉਸ ਤੋਂ ਪਹਿਲਾਂ ਤੁਸੀਂ ਮੈਨੂੰ ਕੰਮ ਤੋਂ ਕਿਵੇਂ ਹਟਾ ਸਕਦੇ ਹੋ?
ਅਤੇ ਸਰ, ਇਸ ਕੰਟਰੈਕਟ ਦੇ ਚੱਲਦੇ ਮੈਨੂੰ ਤਾਂ ਹੋਰ ਕਿਸੇ ਕੰਪਨੀ ਵਿੱਚ ਜੋਬ ਵੀ ਨਹੀਂ ਮਿਲਣੀ, ਮੈਂ ਕੀ ਕਰਾਂਗਾ? ਤਾਂ ਮੇਰੇ ਬੌਸ ਨੇ ਮੈਨੂੰ ਕਿਹਾ ਕਿ ਜੇ ਤੂੰ ਮੇਰੀ ਇਸੇ ਕੰਪਨੀ ਵਿੱਚ ਕੰਮ ਕਰਨਾ ਚਾਹੁੰਦਾ ਹੈ ਤਾਂ ਤੈਨੂੰ ਆਪਣੀ ਪਤਨੀ ਮੇਰੇ ਨਾਲ ਸ਼ੇਅਰ ਕਰਨੀ ਪਵੇਗੀ। ਆਪਣੇ ਬੌਸ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਮੇਰੇ ਬੌਸ ਨੇ ਕਿਹਾ, ਤੇਰੇ ਕੋਲ ਸਿਰਫ ਦੋ ਹੀ ਰਸਤੇ ਹਨ, ਜਾਂ ਤਾਂ ਨੌਕਰੀ ਛੱਡ ਦੇ ਅਤੇ ਜਾਂ ਫਿਰ ਮੇਰੇ ਨਾਲ ਆਪਣੀ ਪਤਨੀ ਸ਼ੇਅਰ ਕਰਨੀ ਪਵੇਗੀ। ਇਸ ਦੁਚਿੱਤੀ ਵਿੱਚ ਫਸਿਆ ਹੋਇਆ ਮੈਂ ਘਰ ਪਹੁੰਚ ਗਿਆ। ਜਦੋਂ ਘਰ ਪਹੁੰਚਿਆ ਤਾਂ ਦੇਖਿਆ ਕਿ ਮੇਰੀ ਪਤਨੀ ਖਾਣਾ ਤਿਆਰ ਕਰਕੇ ਬੈਠੀ ਹੋਈ ਸੀ ਅਤੇ ਮੇਰਾ ਲਟਕਿਆ ਹੋਇਆ ਚਿਹਰਾ ਦੇਖ ਕੇ ਉਹ ਮੈਨੂੰ ਪੁੱਛਣ ਲੱਗੀ ਕਿ ਤੁਸੀਂ ਬੜੇ ਉਦਾਸ ਲੱਗਦੇ ਹੋ। ਤਾਂ ਮੈਂ ਕੁਝ ਵੀ ਨਾ ਸੋਚਿਆ ਸਮਝਿਆ ਤੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸ ਦਿੱਤੀ ਅਤੇ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਜੇ ਆਪਾਂ ਇੱਥੇ ਦੁਬਈ ਵਿੱਚ ਰਹਿਣਾ ਹੈ ਤਾਂ ਤੈਨੂੰ ਇਹ ਸਮਝੌਤਾ ਕਰਨਾ ਪਵੇਗਾ। ਹੁਣ ਆਪਾਂ ਪੰਜਾਬ ਵਾਪਸ ਵੀ ਨਹੀਂ ਜਾ ਸਕਦੇ, ਕਿਉਂਕਿ ਜੋ ਆਪਣੀ ਜ਼ਮੀਨ ਪੈਸਾ ਧੇਲਾ ਸੀ ਉਹ ਤਾਂ ਸਭ ਆਪਣਾ ਦੁਬਈ ਆਉਣ 'ਤੇ ਲੱਗ ਗਿਆ। ਜਦੋਂ ਉਸ ਦੀ ਪਤਨੀ ਨੇ ਇਹ ਗੱਲ ਸੁਣੀ ਤਾਂ ਉਹ ਬਹੁਤ ਗੁੱਸੇ ਹੋਈ ਤੇ ਉਸਨੇ ਕਿਹਾ ਕਿ ਤੁਸੀਂ ਕਿਹੋ ਜਿਹੇ ਪਤੀ ਹੋ, ਇੱਕ ਪਤਨੀ ਆਪਣੇ ਪਤੀ ਉੱਪਰ ਮਾਣ ਕਰਦੀ ਹੈ ਅਤੇ ਪਤੀ ਦੇ ਸਹਾਰੇ ਹੀ ਆਪਣਾ ਘਰ-ਬਾਰ ਛੱਡ ਕੇ ਆਉਂਦੀ ਹੈ ਅਤੇ ਪਤੀ ਦੇ ਨਾਲ ਹੁੰਦਿਆਂ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀ ਹੈ ਅਤੇ ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ। ਤਾਂ ਮੈਂ ਕਿਹਾ ਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ, ਜਾਂ ਫਿਰ ਮੈਨੂੰ ਨੌਕਰੀ ਛੱਡਣੀ ਪਵੇਗੀ। ਦੋਵੇਂ ਪਤੀ ਪਤਨੀ ਇੱਕ ਦੂਜੇ ਨਾਲ ਗੁੱਸੇ ਹੋ ਕੇ ਪੈ ਗਏ ਅਤੇ ਦੋਨਾਂ ਨੇ ਖਾਣਾ ਵੀ ਨਾ ਖਾਧਾ। ਮੇਰੀ ਪਤਨੀ ਸਾਰੀ ਰਾਤ ਬੈਠੀ ਸੋਚਦੀ ਰਹੀ ਅਤੇ ਜਦੋਂ ਅਗਲੀ ਸਵੇਰ ਹੋਈ ਤਾਂ ਉਸਨੇ ਮੈਨੂੰ ਕਿਹਾ ਕਿ ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗੀ। ਫਿਰ ਮੈਨੂੰ ਮੇਰੇ ਬੌਸ ਦਾ ਫੋਨ ਆਇਆ ਕਿ ਜੇ ਤੈਨੂੰ ਮੇਰੀ ਗੱਲ ਮਨਜ਼ੂਰ ਹੈ ਤਾਂ ਕੰਮ 'ਤੇ ਆਈਂ, ਨਹੀਂ ਤਾਂ ਕੰਮ 'ਤੇ ਨਾ ਆਉਣਾ। ਅਤੇ ਮੈਂ ਕੁਝ ਨਾ ਕਿਹਾ ਤੇ ਫੋਨ ਕੱਟ ਦਿੱਤਾ। ਮੈਂ ਟਾਈਮ ਨਾਲ ਤਿਆਰ ਹੋ ਕੇ ਆਪਣੇ ਕੰਮ 'ਤੇ ਚਲਾ ਗਿਆ ਅਤੇ ਜਾ ਕੇ ਆਪਣਾ ਕੰਮ ਕਰਨ ਲੱਗ ਪਿਆ। ਫਿਰ ਮੇਰਾ ਬੌਸ ਮੇਰੇ ਕੋਲ ਆਇਆ ਅਤੇ ਉਸਨੇ ਕਿਹਾ, ਇਸ ਦਾ ਮਤਲਬ ਤਾਂ ਇਹ ਹੈ ਕਿ ਤੂੰ ਮੇਰੀ ਸ਼ਰਤ ਮੰਨ ਲਈ ਹੈ। ਪਰ ਅੱਗੋਂ ਮੈਂ ਕੁਝ ਨਾ ਕਿਹਾ। ਫਿਰ ਮੇਰਾ ਬੌਸ ਉੱਥੋਂ ਚਲਾ ਗਿਆ ਅਤੇ ਗੱਡੀ ਚੁੱਕੀ ਸਿੱਧਾ ਮੇਰੇ ਘਰ ਪਹੁੰਚ ਗਿਆ। ਮੇਰੇ ਘਰ ਪਹੁੰਚ ਕੇ ਉਸਨੇ ਮੇਰੀ ਪਤਨੀ ਦਾ ਇਸਤੇਮਾਲ ਕੀਤਾ ਅਤੇ ਮੇਰੀ ਪਤਨੀ ਨੇ ਨਾ ਚਾਹੁੰਦੇ ਹੋਏ ਵੀ ਮੇਰੀ ਨੌਕਰੀ ਬਚਾਉਣ ਲਈ ਆਪਣੀ ਇੱਜ਼ਤ ਦਾਅ 'ਤੇ ਲਾ ਦਿੱਤੀ। ਇਸ ਤਰ੍ਹਾਂ ਕਾਫੀ ਸਮਾਂ ਚੱਲਦਾ ਰਿਹਾ। 6 ਮਹੀਨੇ ਬੀਤ ਗਏ। ਮੇਰੀ ਪਤਨੀ ਨੇ ਉਸ ਨੂੰ 6 ਮਹੀਨੇ ਤਾਂ ਬਰਦਾਸ਼ਤ ਕੀਤਾ, ਪਰ ਕੋਈ ਔਰਤ ਬੇਗਾਨੇ ਮਰਦ ਨੂੰ ਕਿੰਨਾ ਕੁ ਟਾਈਮ ਬਰਦਾਸ਼ਤ ਕਰ ਸਕਦੀ ਹੈ। ਅਤੇ ਮੇਰੀ ਪਤਨੀ ਨੇ ਮੇਰੇ ਬੌਸ ਨਾਲ ਕਾਫੀ ਲੜਾਈ ਝਗੜਾ ਕੀਤਾ। ਫਿਰ ਮੇਰੇ ਬੌਸ ਨੇ ਮੇਰੇ ਘਰ ਤੋਂ ਹੀ ਮੈਨੂੰ ਫੋਨ ਕਰ ਦਿੱਤਾ ਕਿ ਤੂੰ ਆਪਣਾ ਸਮਾਨ ਚੁੱਕ ਤੇ ਆਪਣੀ ਇੰਡੀਆ ਦੀ ਫਲਾਈਟ ਕਰਾ ਲੈ। ਮੈਂ ਆਪਣੇ ਬੌਸ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਸੋਚਿਆ ਕਿ ਮੇਰੇ ਬੌਸ ਨੇ ਤਾਂ ਮੇਰੇ ਨਾਲ ਕੀ ਸ਼ਰਤ ਰੱਖੀ ਸੀ, ਮੇਰੀ ਪਤਨੀ ਨੇ ਤਾਂ ਆਪਣੀ ਇੱਜ਼ਤ ਵੀ ਦਾਅ 'ਤੇ ਲਾ ਦਿੱਤੀ ਅਤੇ ਮੇਰਾ ਬੌਸ ਹੁਣ ਮੈਨੂੰ ਨੌਕਰੀ ਤੋਂ ਕੱਢ ਰਿਹਾ ਹੈ। ਜਦੋਂ ਮੈਂ ਸ਼ਾਮ ਨੂੰ ਘਰ ਗਿਆ ਤਾਂ ਦੇਖਿਆ ਕਿ ਮੇਰੀ ਪਤਨੀ ਨੇ ਆਤਮ ਹੱਤਿਆ ਕਰ ਲਈ ਅਤੇ ਉਸ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ ਅਤੇ ਮੈਂ ਦੇਖ ਕੇ ਬਹੁਤ ਜ਼ਿਆਦਾ ਰੋਇਆ। ਮੇਰੀਆਂ ਉਸ ਨੂੰ ਦੇਖ ਕੇ ਚੀਕਾਂ ਨਿਕਲ ਗਈਆਂ। ਫਿਰ ਮੈਂ ਆਪਣੇ ਬੌਸ ਨੂੰ ਫੋਨ ਕੀਤਾ ਕਿ ਸਰ, ਤੁਸੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਅਤੇ ਜੇ ਹੁਣ ਤੁਸੀਂ ਮੈਨੂੰ ਨੌਕਰੀ ਤੋਂ ਕੱਢੋਗੇ ਤਾਂ ਮੈਂ ਪੁਲਿਸ ਨੂੰ ਰਿਪੋਰਟ ਕਰ ਦੇਵਾਂਗਾ। ਤਾਂ ਮੇਰੀ ਇਹ ਗੱਲ ਸੁਣ ਕੇ ਮੇਰਾ ਬੌਸ ਵੀ ਡਰ ਗਿਆ। ਮੇਰੇ ਬੌਸ ਨੇ ਮੈਨੂੰ 2 ਸਾਲ ਮਸਾਂ ਬਰਦਾਸ਼ਤ ਕੀਤਾ ਅਤੇ ਮੈਂ ਵੀ 2-2.5 ਸਾਲ ਉੱਥੇ ਮਰੇ ਮਨ ਨਾਲ ਪੂਰੇ ਕੀਤੇ। ਮੈਂ ਸੋਚ ਲਿਆ ਸੀ ਕਿ ਮੈਂ ਆਪਣੀ ਮਿਹਨਤ ਕਰਕੇ ਆਪਣੀ ਖੁਦ ਦੀ ਕੰਪਨੀ ਬਣਾਵਾਂਗਾ ਅਤੇ ਇਹ ਕੰਪਨੀ ਮੇਰੀ ਖੁਦ ਦੀ ਹੈ, ਜੋ ਕਿ ਮੇਰੀ ਪਤਨੀ ਦੇ ਨਾਂ 'ਤੇ ਹੈ, ਜਿਸ ਨੇ ਮੇਰੀ ਖਾਤਰ ਆਪਣੀ ਇੱਜ਼ਤ ਦਾਅ 'ਤੇ ਲਾ ਦਿੱਤੀ ਅਤੇ ਮੇਰੀ ਖਾਤਰ ਹੀ ਆਪਣੇ ਆਪ ਨੂੰ ਮਾਰ ਮੁਕਾ ਲਿਆ। ਹੁਣ ਮੈਨੂੰ ਆਪਣੇ ਆਪ 'ਤੇ ਬਹੁਤ ਸ਼ਰਮ ਆਉਂਦੀ ਹੈ ਅਤੇ ਕਦੇ-ਕਦੇ ਤਾਂ ਦਿਲ ਕਰਦਾ ਹੈ ਕਿ ਮੈਂ ਵੀ ਮਰ ਜਾਵਾਂ, ਪਰ ਜਦੋਂ ਪੰਜਾਬ ਵਿੱਚ ਬੈਠੇ ਬੁੱਢੇ ਮਾਂ-ਬਾਪ ਦੀ ਯਾਦ ਆਉਂਦੀ ਹੈ ਕਿ ਉਹ ਮੈਨੂੰ ਉਡੀਕ ਰਹੇ ਹਨ ਤਾਂ ਚੁੱਪ ਵੱਟ ਲੈਂਦਾ ਹਾਂ। ਮੇਰੀ ਸਥਿਤੀ ਤਾਂ ਇਹੋ ਜਿਹੀ ਬਣ ਗਈ ਸੀ ਕਿ ਨਾ ਤਾਂ ਮੈਂ ਮਰ ਸਕਦਾ ਸੀ ਅਤੇ ਨਾ ਹੀ ਜਿਉਂ ਸਕਦਾ ਸੀ। ਇਸ ਲਈ ਹੀ ਤੈਨੂੰ ਮੈਂ ਸਮਝਾ ਰਿਹਾ ਹਾਂ, ਪਰ ਜੇ ਤੂੰ ਆਪਣੀ ਪਤਨੀ ਨੂੰ ਲੈ ਕੇ ਆਉਣਾ ਚਾਹੁੰਦਾ ਹੈ, ਮੇਰੇ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਤਾਂ ਤੂੰ ਚੰਗੀ ਤਰ੍ਹਾਂ ਜਾਣਦਾ ਹੀ ਹੈ, ਪਰ ਨਾ ਜਾਣੇ ਕੱਲ੍ਹ ਨੂੰ ਤੈਨੂੰ ਕਿਤੇ ਹੋਰ ਕੰਪਨੀ ਵਿੱਚ ਕੰਮ ਕਰਨਾ ਪੈ ਜਾਵੇ ਜਾਂ ਫਿਰ ਕਿਸੇ ਸ਼ੇਖ ਦੀ ਨਜ਼ਰ ਤੇਰੀ ਪਤਨੀ 'ਤੇ ਪੈ ਜਾਵੇ ਤਾਂ ਉਹ ਤੈਨੂੰ ਬਲੈਕਮੇਲ ਕਰਨਗੇ। ਦੁਬਈ ਦੇ ਵਿੱਚ ਇਹੀ ਇੱਕ ਵੱਡਾ ਕਾਰਨ ਹੈ ਕਿ ਪੰਜਾਬੀ ਆਪਣੀਆਂ ਪਤਨੀਆਂ ਨੂੰ ਦੁਬਈ ਵਿੱਚ ਨਹੀਂ ਲੈ ਕੇ ਜਾਂਦੇ, ਕਿਉਂਕਿ ਦੁਬਈ ਦੇ ਵਿੱਚ ਜੋ ਸ਼ੇਖ ਨੇ ਉਹ ਬਹੁਤ ਜ਼ਿਆਦਾ ਅਮੀਰ ਹਨ। ਉਹ ਇੰਨੇ ਜ਼ਿਆਦਾ ਅਮੀਰ ਨੇ ਕਿ ਜੇ ਉਹਨਾਂ ਦੀ ਨਜ਼ਰ ਕਿਸੇ ਪੰਜਾਬੀ ਕੁੜੀ 'ਤੇ ਜਾਂ ਬਾਹਰੋਂ ਆਈ ਕੁੜੀ 'ਤੇ ਪੈ ਜਾਵੇ ਤਾਂ ਉਸ ਨੂੰ ਨਹੀਂ ਛੱਡਦੇ। ਕੁੜੀਆਂ ਮਜਬੂਰ ਹੋ ਜਾਂਦੀਆਂ ਨੇ ਆਪਣੀ ਇੱਜ਼ਤ ਦਾ ਸੌਦਾ ਕਰਨ ਲਈ। ਪਰ ਦੋਸਤੋ, ਇਹ ਬਹੁਤ ਹੀ ਗਲਤ ਕੰਮ ਹੈ। ਸਾਨੂੰ ਕਦੇ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ। ਚੰਗੀ ਜ਼ਿੰਦਗੀ ਦੀ ਭਾਲ ਵਿੱਚ ਪੰਜਾਬੀ ਮੁੰਡੇ, ਭਾਰਤੀ ਮੁੰਡੇ ਦੁਬਈ ਵਿੱਚ ਜਾਂਦੇ ਹਨ, ਪਰ ਉਹ ਜਿੰਨਾ ਸਮਾਂ ਵੀ ਦੁਬਈ ਵਿੱਚ ਰਹਿੰਦੇ ਹਨ, ਉੱਥੇ ਉਹ ਇਕੱਲੇ ਹੀ ਰਹਿੰਦੇ ਹਨ ਅਤੇ ਕਦੇ ਵੀ ਆਪਣੀਆਂ ਪਤਨੀਆਂ ਨੂੰ ਨਾਲ ਲੈ ਕੇ ਨਹੀਂ ਜਾਂਦੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਹ ਕਹਾਣੀ ਸੱਚ 'ਤੇ ਆਧਾਰਿਤ ਹੈ ਅਤੇ ਇਸ ਕਹਾਣੀ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਅਤੇ ਨਾ ਹੀ ਕਿਸੇ ਬੇਦੋਸ਼ੇ 'ਤੇ ਦੋਸ਼ ਲਾਉਣਾ ਹੈ। ਦੋਸਤੋ, ਇਹ ਬਿਲਕੁਲ ਸੱਚਾਈ ਹੈ ਅਤੇ ਅਸੀਂ ਇਸ ਉੱਪਰ ਯਕੀਨ ਨਹੀਂ ਕਰਦੇ, ਪਰ ਦੋਸਤੋ, ਜੋ ਉੱਥੇ ਰਹਿ ਕੇ ਵਿਚਰੇ ਹਨ ਉਹ ਦੱਸਦੇ ਹਨ ਅਤੇ ਇਹ ਬਿਲਕੁਲ ਸੱਚ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਹੋਰ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।